ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik Tara Bole Punjabi channel ਦੇ ਨਾਲ। ਦੋਸਤੋ, ਅੱਜ ਬੱਚਿਆਂ ਦੀਆਂ ਜੌਨ ਦੀਆਂ ਖੇਡਾਂ ਹੋ ਰਹੀਆਂ ਗਰਮ ਰੁੱਤ ਦੀਆਂ। ਸੋ ਇਹਨਾਂ ਖੇਡਾਂ ਵਿੱਚ ਚੰਗੀ ਰੁਚੀ ਰੱਖਣ ਵਾਲੇ ਸਾਰੇ ਬੱਚਿਆਂ ਨਾਲ ਗੱਲਬਾਤ ਕਰਨ ਦੇ ਲਈ ਔਰ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਤੁਹਾਨੂੰ ਮਿਲਾਉਣ ਲੱਗੇ ਹਾਂ ਸਮਾਜ ਸੇਵੀ ਸੰਸਥਾਵਾਂ ਦੇ ਆਗੂ ਮਹਿੰਦਰ ਸਿੰਘ ਧੀਮਾਨ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਿੰਟੂ ਜੀ ਔਰ ਉਹਨਾਂ ਦੇ ਬਿਲਕੁਲ ਨਾਲ ਖੜੇ ਹਨ ਬਹੁਤ ਹੀ ਸਤਿਕਾਰਯੋਗ ਆਪ ਆਗੂ ਰਵਿੰਦਰ ਸੋਹਲ ਜੀ ਔਰ ਸਾਡੇ ਟੀਚਰ ਸਾਹਿਬਾਨ ਵੀ ਉਹਨਾਂ ਦੇ ਨਾਲ ਹਨ ਔਰ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਬੱਚਿਆਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ Ik Tara Bole Punjabi channel ਦੀ ਸਕਰੀਨ ਤੋਂ। ਮਿੰਟੂ ਜੀ, ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਦੇ ਇਸ ਬਹੁਤ ਅੱਛੇ ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ?
ਜ- ਜ਼ੋਨ ਦੀਆਂ ਖੇਡਾਂ ਹੋ ਰਹੀਆਂ ਨੇ ਜੀ ਬੱਚਿਆਂ ਦੀਆਂ, ਬਹੁਤ ਵਧੀਆ। ਬੱਚੇ ਇੱਥੋਂ ਹੀ ਬਚਪਨ ਤੋਂ ਜਦੋਂ ਖੇਡਣਾ ਸ਼ੁਰੂ ਕਰਦੇ ਨੇ, ਜ਼ੋਨ ਤੋਂ ਸਟਾਰਟਿੰਗ ਹੁੰਦੀ ਹੈ ਇਹਨਾਂ ਦੀ, ਅਤੇ ਤਾਂਹੀਓ ਅੱਛੇ ਲੈਵਲ 'ਤੇ ਜਾਂਦੇ ਨੇ। ਸਾਨੂੰ ਸਾਰਿਆਂ ਨੂੰ ਇਹ ਉਪਰਾਲਾ ਵੀ ਕਰਨੇ ਚਾਹੀਦੇ ਨੇ ਸਪੋਰਟਸਮੈਨ ਵਾਸਤੇ, ਜਿਹੜੇ ਬੱਚੇ ਖੇਡ ਰਹੇ ਨੇ, ਤਾਂ ਕਿ ਇਹ ਆਪਣਾ ਵਧੀਆ ਜੀਵਨ ਖੇਡਾਂ ਪਰ ਨਾਲ ਆਪਣਾ ਚੰਗਾ ਵਧੀਆ ਜੀਵਨ ਗੁਜ਼ਾਰ ਸਕਣ।
ਬਾਕੀ ਬੱਚਿਆਂ ਦਾ ਖੋ ਖੋ ਦਾ ਟੂਰਨਾਮੈਂਟ ਹੋ ਰਿਹਾ, ਦੇਖ ਰਹੇ ਇਹਨਾਂ ਨੂੰ। ਪਰ ਸਾਡੇ ਜਿਹੜੇ ਛੋਟੇ ਸਕੂਲ ਨੇ, ਛੋਟੇ ਸ਼ਹਿਰ ਹੈ, ਇਹਨਾਂ 'ਚ ਟ੍ਰੇਨਿੰਗ ਦੀ ਬਹੁਤ ਘਾਟ ਹੈ। ਅਸੀਂ ਜਦੋਂ ਜ਼ੋਨ ਜਿੱਤ ਕੇ ਡਿਸਟ੍ਰਿਕਟ ਖੇਡਣ ਜਾਂਦੇ ਸੀ, ਉੱਥੇ ਅਸੀਂ ਪਿੱਛੇ ਰਹਿ ਜਾਂਦੇ ਸੀ ਕਿਉਂਕਿ ਸਾਨੂੰ ਟ੍ਰੇਨਿੰਗ ਨਹੀਂ ਮਿਲਦੀ ਸੀ। ਉਹਨਾਂ ਦੇ ਸਪੋਰਟਸ ਦਾ ਜੋ ਟਰੈਕ ਸੂਟ ਨੇ, ਨਿੱਕਰਾਂ, ਜਰਸੀਆਂ, ਇਹ ਚੀਜ਼ਾਂ ਉਹ ਉਸ ਵੇਲੇ ਨਹੀਂ ਮਿਲਦੀਆਂ ਸੀ ਸਾਨੂੰ। ਜਿਹੜੇ ਵੱਡੇ ਸ਼ਹਿਰ ਹੈ ਡਿਸਟ੍ਰਿਕਟ ਦੇ, ਜ਼ਿਲ੍ਹਾ ਪਟਿਆਲਾ ਜਿਵੇਂ ਹੋਇਆ, ਉਹਨਾਂ ਦੇ ਜਿਹੜੇ ਬੱਚੇ ਨੇ, ਸਕੂਲ ਨੇ, ਉਹਨਾਂ ਨੂੰ ਸਾਰਾ ਪ੍ਰੋਵਾਈਡ ਹੁੰਦਾ ਸੀ ਇਹ ਸਮਾਨ, ਟ੍ਰੇਨਿੰਗ ਵੀ ਮਿਲਦੀ ਸੀ ਵਧੀਆ ਟੀਚਰਾਂ ਤੋਂ। ਇਸ ਕਰਕੇ ਉਹ ਛੋਟੇ ਸ਼ਹਿਰਾਂ ਨਾਲੋਂ ਜਿਹੜੇ ਵੱਡੇ ਸ਼ਹਿਰ ਵਾਲੇ ਨੇ, ਉਹ ਜ਼ਿਆਦਾ ਤਜਰਬੇਕਾਰ ਵੀ ਹੁੰਦੇ ਨੇ ਬੱਚੇ।
ਜੜ੍ਹ ਤੋਂ ਹੀ ਜਿਹਨੂੰ ਕਹਿੰਦੇ ਅਸੀਂ ਸਪੋਰਟਸ ਦੇ ਨਾਲ ਹੀ ਜੁੜੇ ਹਾਂ। ਆਪ ਵੀ ਅਸੀਂ ਪਹਿਲਾਂ ਖੇਡਦੇ ਰਹੇ ਹਾਂ, ਪਰ ਹੁਣ ਸਾਡਾ ਜਿਹੜਾ ਉਪਰਾਲਾ, ਸਾਡੇ ਪੂਰੇ ਫਿਜ਼ੀਕਲ ਐਜੂਕੇਸ਼ਨ ਜਿਹੜੇ ਟੀਚਰਸ ਹੈਗੇ ਉਹਨਾਂ ਦਾ ਇਹੀ ਉਪਰਾਲਾ ਵੀ ਵੱਖ-ਵੱਖ ਸਕੂਲਾਂ ਤੋਂ ਵੱਖ-ਵੱਖ ਲੈਵਲ ਦੇ ਜਿਹੜੇ ਬੱਚੇ ਉਹ ਤਿਆਰ ਕੀਤੇ ਜਾਣ, ਅਤੇ ਉਹਦੇ ਲਈ ਸਾਨੂੰ ਜਿਹੜਾ ਹੈਗਾ ਜਿੰਨਾ ਕੁ ਸਾਡਾ ਹੈ ਸਹਿਯੋਗ ਅਸੀਂ ਪੂਰਾ ਦੇ ਰਹੇ ਹਾਂ। ਅਸੀਂ ਚਾਹੁੰਦੇ ਵੀ ਸਰਕਾਰ ਵੀ ਜਿਹੜੀ ਹੈਗੀ ਹੈ ਉਹ ਸਾਡੇ ਨਾਲ ਇਸ ਨੂੰ ਹੋਰ ਉੱਪਰ ਨੂੰ ਲੈ ਕੇ ਜਾਵੇ। ਅਤੇ ਇਹ ਜ਼ੋਨ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਇਹਦੇ ਵਿੱਚ ਸਾਨੂੰ ਜਿਹੜੀ ਪਟਿਆਲਾ ਡਿਸਟ੍ਰਿਕਟ ਹੈਗੀ ਹੈ, ਡੀ ਓ ਆਫਿਸ ਵੱਲੋਂ ਸਾਨੂੰ ਜਿਹੜਾ ਫੰਡ ਦਿੱਤਾ ਜਾਂਦਾ, ਪਰ ਇਸ ਨੂੰ ਵਧੀਆ ਕਰਾਉਣ ਲਈ ਉਸ ਫੰਡ ਜਿਹੜਾ ਥੋੜ੍ਹਾ ਜਿਹੜਾ ਸਾਨੂੰ ਹੋਰ ਚਾਹੀਦਾ, ਜਿਹੜੇ ਸਾਰੀਆਂ ਜਿਹੜੀਆਂ ਬੇਸਿਕ ਸਹੂਲਤਾਂ ਅਸੀਂ ਉਹਨਾਂ ਨੂੰ ਦੇ ਸਕੀਏ, ਪ੍ਰੋਵਾਈਡ ਕਰ ਸਕੀਏ। ਹੁਣ ਜਿੰਨਾ ਵੀ ਹੈਗਾ ਸਾਡੀ ਜਿਹੜੀ ਐਸੋਸੀਏਸ਼ਨ ਹੈਗੀ ਹੈ ਸਮਾਣਾ ਜ਼ੋਨ ਦੀ, ਜਿੰਨੇ ਟੀਚਰਸ ਹੈਗੇ, ਅਸੀਂ ਇਹਨੂੰ ਵਧੀਆ ਹੋਰ ਅੱਗੇ ਨਾਲੋਂ ਵਧੀਆ ਕਰ ਰਹੇ ਹਾਂ, ਅਤੇ ਉਹਦੇ ਵਿੱਚ ਜਿੰਨਾ ਵੀ ਅਸੀਂ ਆਪਣੇ ਕੋਲੋਂ ਕਰ ਸਕਦੇ, ਜਿੰਨਾ ਸਾਨੂੰ ਸਰਕਾਰ ਦੇ ਰਹੀ ਉਹ ਨਾਲ ਕਰ ਰਹੇ ਹਾਂ, ਅਤੇ ਇਸ ਨੂੰ ਹੋਰ ਵਧੀਆ ਲੈਵਲ 'ਤੇ ਲੈ ਕੇ ਜਾ ਰਹੇ। ਸਾਡੇ ਸਕੱਤਰ ਸਾਹਿਬ ਜਿਹੜੇ ਹੈਗੇ ਨੇ ਉਹ ਬਹੁਤ ਜ਼ਿਆਦਾ ਉਪਰਾਲਾ ਇਸ ਲਈ ਕਰ ਰਹੇ ਨੇ।
I would like to say that this is a good opportunity for all of all the students of uh, various schools, that this kind of uh, practices and the competition will make our students more uh, active in the games as well as in the sports. And I think all are not equal. Some are not able to study, but they may, they may be good in sports, so that that can promote the students to get good future. And I think these kinds of activities should conduct in all of the school, and uh, the children should be uh, more interested in that as well as the studies, also all kind of other activities. And it's uh, good to have here, and uh, even nice to see where students from various schools, and they are also getting to see the schools, and we are also getting to know, uh, mingling with other schools, they are also getting more experiences.
Thank you ma'am.
ਤਾਂ ਤੁਹਾਡਾ ਸਾਰੇ ਅ, ਸੱਜਣਾਂ ਦਾ ਜਿਹੜਾ ਹੈਗਾ ਇੱਥੇ ਪਹੁੰਚਣ ਦਾ ਸਵਾਗਤ ਹੈ ਕਿ ਤੁਸੀਂ ਜਿਹੜਾ ਹੈਗਾ ਇੰਨੀ ਗਰਮੀ ਦੇ ਵਿੱਚ ਸਾਡੇ ਗਰਮ ਰੁੱਤ ਮੁਕਾਬਲਿਆਂ ਦੇ ਵਿੱਚ ਜਿਹੜਾ ਹੈਗਾ ਪਹੁੰਚੇ ਹੋ। ਤੇ ਅ, ਸਾਡਾ ਇਹ ਜਿਹੜਾ ਮੁਕਾਮ ਹੈਗਾ ਕਿ ਬੱਚਿਆਂ ਨੂੰ ਜਿਹੜਾ ਹੈਗਾ ਵਧੀਆ ਲੈਵਲ ਦੇ ਉੱਤੇ ਪਹੁੰਚਾਇਆ ਜਾਵੇ। ਜਿਵੇਂ ਸਾਡੀਆਂ ਦੋ ਅ, ਸੈਸ਼ਨਾਂ ਦੇ ਵਿੱਚ ਗੇਮਾਂ ਹੁੰਦੀਆਂ ਨੇ, ਗਰਮ ਰੁੱਤ ਤੇ ਸਰਦ ਰੁੱਤ ਦੇ ਵਿੱਚ। ਐਤਕੀ ਜਿਹੜਾ ਹੈਗਾ ਭਰਪੂਰ ਸਿੰਘ ਹੋਣੀ ਸਾਡੇ ਜ਼ੋਨ ਸਕੱਤਰ ਨੇ ਤੇ ਬਾਕੀ ਸਾਰੇ ਟੀਚਰਾਂ ਦੇ ਸਹਿਯੋਗ ਦੇ ਨਾਲ ਤੇ ਵਧੀਆ ਉਪਰਾਲਾ ਅਸੀਂ ਕਰਕੇ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਖੇਡ ਮੁਕਾਬਲੇ ਕਰਵਾ ਰਹੇ ਹਾਂ। ਤੇ ਹਰੇਕ ਬੱਚੇ ਨੂੰ ਓਪਰਚੁਨਿਟੀ ਦਿੱਤੀ ਜਾ ਰਹੀ ਹੈ ਕਿ ਬੱਚਾ ਇਹ ਨਾ ਕਹੇ ਕਿ ਮੈਨੂੰ ਕਿਸੇ ਵੀ ਮੁਕਾਬਲੇ 'ਚ ਪਾਰਟੀਸਪੇਟ ਨਹੀਂ ਕਰਵਾਇਆ ਹੈਗਾ, ਕਿਉਂਕਿ ਅ, ਹੁਣ ਜਿਵੇਂ ਓਲੰਪਿਕ ਵੀ ਹੋ ਰਹੀ ਹੈ, ਤੁਸੀਂ ਦੇਖ ਰਹੇ ਹੋ, ਸਾਡੇ ਉਹ 'ਚ ਮੈਡਲ ਆ ਰਹੇ ਨੇ, ਲੇਕਿਨ ਅਜੇ ਜਿੰਨੇ ਆਉਣੇ ਚਾਹੀਦੇ ਸ਼ਾਇਦ ਉਹ ਉਹ ਆਬਾਦੀ ਦੇ ਹਿਸਾਬ ਨਾਲ ਨਹੀਂ ਆ ਰਹੇ ਹੈਗੇ। ਪਰ ਲੋੜ ਹੈਗੀ ਆ ਜ਼ੋਨ ਪੱਧਰ ਤੋਂ ਹੀ ਜਿਹੜਾ ਹੈਗਾ ਵੱਡਾ ਉਪਰਾਲਾ ਕਰਨ।
ਟੀਚਰ ਕੋਈ ਵੀ ਹੈ, ਚਾਹੇ ਕਿਸੇ ਵੀ ਸਬਜੈਕਟ ਦਾ, ਜਦੋਂ ਉਹਨਾਂ ਦੇ ਬੱਚੇ ਕਿਤੇ ਅੱਗੇ ਕਿਸੇ ਵੀ ਇਵੈਂਟ ਦੇ ਵਿੱਚ ਪਾਰਟੀਸਪੇਟ ਕਰਦੇ ਨੇ, ਅੱਛੀ ਪਰਫਾਰਮੈਂਸ ਕਰਦੇ ਨੇ, ਤਾਂ ਟੀਚਰ ਵਾਸਤੇ ਮਾਣ ਵਾਲੀ ਗੱਲ ਹੁੰਦੀ ਹੈ। ਚਾਹੇ ਹਾਰਨਾ ਜਿੱਤਣਾ ਉਹ ਬਾਅਦ ਦੀ ਗੱਲ ਹੈ, ਲੇਕਿਨ ਬੈਸਟ ਜੋ ਪਰਫਾਰਮੈਂਸ ਹੈ ਨਾ, ਉਹਦੇ ਨਾਲ ਬਹੁਤ ਖੁਸ਼ੀ ਮਿਲਦੀ ਹੈ। ਮੈਂ ਤਾਂ ਇਹੀ ਕਹਾਂਗੀ ਕਿ ਸਾਨੂੰ ਸਾਰਿਆਂ ਨੂੰ ਐਫਰਟ ਕਰਨੇ ਚਾਹੀਦੇ ਨੇ, ਹੋਰ ਜ਼ਿਆਦਾ ਐਫਰਟ ਕਰਨੇ ਚਾਹੀਦੇ ਨੇ, ਕਿਉਂਕਿ ਬ- ਅ, ਸਕੂਲ ਜਿਵੇਂ ਕੋਆਪਰੇਟ ਕਰਦਾ ਸਾਡੇ ਨਾਲ, ਠੀਕ ਹੈ, ਸਾਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਬੱਚਿਆਂ ਨਾਲ ਕਿ ਬੱਚੇ ਨੂੰ ਅੱਗੇ ਤੱਕ ਲੈ ਕੇ ਜਾਈਏ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਜਿਵੇਂ ਆਪਾਂ ਦੇਖਦੇ ਹਾਂ ਕਿ ਨਸ਼ਿਆਂ ਵੱਲ ਬਹੁਤ ਜਾ ਰਹੇ ਨੇ, ਤਾਂ ਜਦੋਂ ਗੇਮ ਕਰਨਗੇ ਉਹ ਨਸ਼ਿਆਂ ਤੋਂ ਦੂਰ ਰਹਿਣਗੇ, ਠੀਕ ਹੈ, ਗਰਾਊਂਡ ਨਾਲ ਟੱਚ ਰਹਿਣਗੇ, ਤਾਂ ਹੈਲਦੀ ਫੂਡ ਖਾਣਗੇ, ਹੈਲਦੀ ਰਹਿਣਗੇ।
Thank you sir.